ਖੇਡ ਮੈਦਾਨ ਦੇ ਵਿੱਚ ਕਿ ਛੱਡ ਦੇ ਛੋਟਿਆ ਵੀਰਿਆ, ਕਰਨੀ ਰੀਸ ਸ਼ਰਾਬੀਆਂ ਦੀ। ਆਓ ਵੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ।
ਕਬੱਡੀ ਖੇਡ ਪੰਜਾਬੀਆਂ ਦੀ, ਕਬੱਡੀ ਖੇਡ ਪੰਜਾਬੀਆਂ ਦੀ। ਸੁਲਤਾਨ ਦਾ ਵੀਰ ਪਟਿਆਲੇ ਵਾਲਾ, ਦੂਸਰੇ ਪਾਸੇ ਅਰਸ਼ ਮਹਿਤੋਤ ਹੈ। ਦੋ ਪਿੰਡ ਦੁਨੀਆ 'ਚ ਮਸ਼ਹੂਰ ਕੀਤੇ ਆ, ਦੋ ਪਿੰਡ ਦੁਨੀਆ 'ਚ ਮਸ਼ਹੂਰ ਕੀਤੇ ਆ।
ਬਿੱਲਾ ਵੇਖਾਂਗੇ ਚਾਰਾਂ ਦੇ ਵਿੱਚੋਂ ਕੌਣ। ਬਰਸਾਲਪੁਰੀਆ ਹੌਲੇ ਹੌਲੇ ਜੇ ਗਰਮ ਹੁੰਦਾ ਜਾ ਰਿਹਾ। ਹਿੱਕ ਜ਼ੋਰ ਨਾਲ ਜਿੱਦਾਂ ਚੂੜ ਚੱਕੀਏ ਪੱਪੂ ਨੇ ਜੱਫੇ ਲਾਏ, ਇਹ ਵੀ ਜੱਫੇ ਹਿੱਕ ਜ਼ੋਰ ਨਾਲ ਲਾਉਂਦਾ। 30 ਸਕਿੰਟਾਂ ਦਾ ਸਮਾਂ ਬੀਤਿਆ, ਮੱਖਣ ਜੀ ਨੇ ਫੈਸਲਾ ਕਰ ਦਿੱਤਾ ਵੀ ਪੁਆਇੰਟ ਬਰਸਾਲਪੁਰੀਏ।
ਪਾਸੇ ਬਰਸਾਲਪੁਰੀਆ ਹੈ, ਨੌਜਵਾਨ ਗੱਭਰੂ ਅਰਸ਼ ਹੈ। ਅਰਸ਼ ਦੀ ਕੀਤੀ ਹੋਈ ਟਰਾਈ ਤੇ ਨੌਜਵਾਨ ਜੀਵਨ ਮੇਰੇ ਵੀਰੋ, ਲਓ ਫੜਿਆ ਗਿਆ ਲੱਕ ਤੇ ਵੀ ਮਹਾਨ ਜਾਫੀ ਹੈ ਨੌਜਵਾਨ ਬਰਸਾਲਪੁਰੀਆ ਹੈ। ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਚੱਲ ਵੀ ਗੁਰਪ੍ਰੀਤ, ਜਹਾਜ਼ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਇਹ ਆ ਜਹਾਜ਼ ਇਸ ਸਮੇਂ ਆ ਸ਼ੰਕਰ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਸੰਧਵਾਂ ਵਾਲੇ ਦੀ, ਤੇ ਦੂਸਰੇ ਪਾਸੇ ਆ ਹੁਣ ਵੇਖਾਂਗੇ ਬੱਲੇ ਬੱਲੇ ਬੱਲੇ। ਖੇਡ ਮੈਦਾਨ ਦੇ ਵਿੱਚ ਇਸ ਸਮੇਂ ਇੱਕ ਦਾ ਵਾਧਾ ਇਸ ਸਮੇਂ ਕਰਦਾ ਹੈ ਗੱਭਰੂ।
ਕੌਡੀ
ਕਬੱਡੀ ਖੇਡਦਾ ਢੋਲਕੀ ਆ ਗਿਆ ਮੇਰੇ ਵੀਰੋ ਮਨਜਿੰਦਰ ਸਿੰਘ। ਦੇਖਦੇ ਆ ਕਿਹਦੇ ਨਾਲ ਟੱਕਰ ਹੋਊ। ਨੌਜਵਾਨ ਦੇ ਵੀ ਚਰਚੇ ਆ। ਲਓ ਅਰਸ਼ ਹੁਣ ਲੱਗਦਾ ਜਿਵੇਂ ਜੀਵਨ ਫੜਨਾ ਔਖਾ ਨਾ, ਉਵੇਂ ਢੋਲਕੀ ਨੂੰ ਵੀ ਰੱਖਣਾ ਔਖਾ ਹੋ ਜਾਣਾ। ਪਰ ਨੰਬਰ ਹੈ ਇਸ ਸਮੇਂ ਗਾਲ ਵਾਲਾ ਮੰਦਰ ਕੀ ਫੈਸਲੇ ਕਰਦਾ।